ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਗੁਰ ਕੀ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ। ਇਹ ਪਵਿੱਤਰ ਸਤਿਗੁਰ ਦੀ ਗੁਰਬਾਣੀ ਸੁੱਖ ਸਿੱਖ ਦਾ ਲੋਕ ਤੇ ਪਰਲੋਕ ਦੋਏ ਸੁਹੇਲੇ ਕਰਦੀ ਆ। ਹਰ ਸਾਲ ਯਤਨਸ਼ੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਜਿੰਨੇ ਵੀ ਕਰਮਚਾਰੀ ਆ, ਉਹਨਾਂ ਨੂੰ ਮੈਂ ਅੱਗੇ ਵੀ ਬੇਨਤੀ ਕਰਦਾ ਸੀ ਤੇ ਹਰ ਸਾਲ ਘੱਟੋ ਘੱਟ ਇੱਕ ਨਹੀਂ ਤਾਂ ਦੋ ਅਖੰਡ ਪਾਠ ਜ਼ਰੂਰ ਇੱਥੇ ਸਰਬੱਤ ਦੇ ਭਲੇ ਦੇ ਕਰਵਾਇਆ ਕਰਨ। ਸਤਿਗੁਰੂ ਜੀ ਸੁਮੱਤ ਵੀ ਬਖਸ਼ਿਸ਼ ਕਰਨ। ਪਰ ਚਲੋ, ਆਹ ਸਮਾਂ 2 ਮਹੀਨੇ ਹੋ ਗਿਆ ਸੀ, ਇਦਾਂ ਹੀ ਚੱਲਦਾ ਗਿਆ, ਚੱਲਦਾ ਗਿਆ। ਅੱਜ ਸਾਰੇ ਸਮੁੱਚੇ ਸਟਾਫ ਨੇ ਇਕੱਤਰ ਹੋ ਕੇ ਸ਼੍ਰੀ ਅਖੰਡ ਪਾਠ ਸਾਹਿਬ ਪਰਸੋਂ ਪ੍ਰਾਰੰਭ ਕਰਵਾਏ ਸੀ, ਅੱਜ ਸਮਾਪਤੀ ਹੋਈ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕਿ ਸਤਿਗੁਰੂ ਜੀ ਸਾਰਿਆਂ ਪਰਿਵਾਰਾਂ 'ਚ, ਸਾਰੇ ਸਿੱਖ ਪੰਥ ਦੇ ਵਿੱਚ ਸ਼ਾਂਤੀ ਵਰਤਾਵੇ, ਸਾਰਿਆਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਅਸੀਸ, ਨਾਮ ਦੀ ਦਾਤ ਬਖਸ਼ਿਸ਼ ਕਰਨ। ਸੋ ਇਹ ਅੱਜ ਸਾਰੇ ਸਟਾਫ ਵੱਲੋਂ ਪੰਥ ਦੀ ਚੜ੍ਹਦੀ ਕਲਾ ਲਈ ਇਹ ਅੱਜ ਅਖੰਡ ਪਾਠਾਂ ਦੀ ਜਿਹੜੀ ਸਮਾਪਤੀ ਹੋਈ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਹੀ ਇੱਕ ਸੁਰਤਾ ਦੇ ਵਿੱਚ ਆਉਣ, ਤਾਂ ਕਿ ਪੰਥ ਦੇ ਜਿਹੜੇ ਉਲਝੇ ਮਸਲੇ, ਬਹੁਤ ਪੇਚੀਦਾ ਮਸਲੇ ਆ, ਉਹ ਸਾਰੇ ਸਤਿਗੁਰੂ ਜੀ ਆਪ ਹੱਲ ਕਰਵਾ ਲੈਣ।
ਜਿੱਥੇ ਚੜ੍ਹਦੀ ਕਲਾ ਤੇ ਅਰਦਾਸ ਕੀਤੀ ਜਾ ਰਹੀ ਹੈ, ਪਰ ਉੱਥੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਟਿੱਪਣੀ ਕੀਤੀ ਗਈ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ? ਤੁਹਾਨੂੰ ਲੱਗਦਾ ਕਿ ਸਿੱਖਾਂ ਨੂੰ ਕਿਸ ਚੀਜ਼?
ਦੇਖੋ, ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਇੱਕ ਗੱਲ ਆਪਣੇ ਹਿਰਦੇ 'ਚ ਰੱਖ ਲੈਣੀ ਚਾਹੀਦੀ ਆ, ਜਿਹੜੀ ਹੈ ਨਾ ਜਨਤਾ ਇਹ ਸਭ ਜਾਣਦੀ ਆ। ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ੍ਹ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਹੀ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਲੱਗਦਾ ਕਿ ਇਲੈਕਸ਼ਨ ਸਟੰਟ ਹੈਗਾ ਤੇ ਜਿਹੜੀ ਇਹ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੈ?
ਚਲੋ, ਇਲੈਕਸ਼ਨ ਸਟੰਟ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ। ਧਰਮ ਤੋਂ ਕਹਿਣ ਤੋਂ ਭਾਵ ਇਦਾਂ ਦੇ ਬੋਲ ਕਬੋਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੋਲਕ ਕਮੇਟੀ ਕਹਿ ਰਹੇ ਆ ਤੇ ਇਹਦੇ ਕਿੱਡੇ ਵੱਡੇ ਕਾਰਜ ਆ, ਇਹ ਵੀ ਇਹਨਾਂ ਨੂੰ ਨਿਗਾਹ ਮਾਰ ਲੈਣੀ ਚਾਹੀਦੀ ਆ।